ਇਹ ਜੰਮੀ ਜਿਹੜੇ ਆਪਾਂ ਆਹਦੇ ਆਹ ਸਾਰੇ ਐਮਿਕ ਤੇ ਗੀਗ ਨੂੰ ਪਤਾ ਤੇ ਆਪਾਂ ਕਾਦੇ ਲਈ ਇਕੱਠੇ ਹੋਏ ਆ ਤੇ ਜਿਹੜੇ ਕਾਲ ਤੱਕ ਉਹ ਦੇਸ਼ ਵੀ ਸੀਗੇ ਨਾ ਉਹ ਸਾਰਿਆਂ ਨੇ ਸੌਰੀ ਲਿਆ ਕੱਲੇ ਕੱਲੇ ਦੇ ਫੋਨ ਵਿੱਚ ਵੀ ਰੇਡੀਓ ਤੇ ਟੂ ਆਪਣੇ ਸਾਰਿਆਂ ਨੂੰ ਪਤਾ ਹੈ ਅੱਜ ਇਸ ਗੱਲ ਨੂੰ ਨਮਕਾ ਜੇ ਨਾ ਹੁਣ ਆਪਾਂ ਫੈਸਲਾ ਕਰੀਏ ਤੇ ਇੱਕ ਮੈਂ ਬੇਨਤੀ ਹੋਰ ਕਰਨੀ ਚਾਹਣਾ ਜਿੱਦ ਆਪਾਂ ਹਰਦੀਪ ਸਿੰਘ ਨੇ ਕਿਹਾ ਵੀਰੇ ਅਸੀਂ ਵੀ ਸੰਭਰ ਕੇ ਚੱਲੋ ਮਤਲਬ ਬਾਹਰ ਦੇ ਮੌਕਿਆਂ ਦੇ ਨਾਲ ਲੋਕ ਚਾਹੁੰਦੇ ਆ ਉਹ ਸਾਡੀ ਵਾਲੀ ਦੇਖਦੇ ਜਦੋਂ ਆਪਾਂ ਇੰਗਲੈਂਡ ਮੋਰੇ ਹੋ ਕੇ ਕਿਸੇ ਵੀ ਕੰਮ ਨੂੰ ਲੀਡ ਕਰਤੀ ਆ ਅਮਰੀਕਾ ਕੈਨੇਡਾ ਵਾਲੇ ਯੂਰਪ ਵਾਲੇ ਫ੍ਰੀ ਦੇ ਉਹ ਸਾਡੀ ਮੈਨੂੰ ਵੀ ਬੜੇ ਫੋਨ ਆਏ ਕਿ ਤੁਸੀਂ ਕੀ ਕਰ ਰਹੇ ਹੋ ਮੈਂ ਤਾਂ ਬੇਇੱਜ਼ਤੀ ਕਰਨਾ ਹਾਂ ਆਪਾਂ ਲੈਕਚਰਾਂ ਕਰੀਏ ਸਾਰਿਆਂ ਨੂੰ ਪਤਾ ਸਾਡੇ ਨਾਲ ਹੋਇਆ ਕੀ ਆ ਸਾਡੇ ਨਾਲ ਹੋ ਕੀ ਰਿਹਾ ਅਸੀਂ ਕਿੱਟਾ ਖੰਡੇ ਕਰਦੇ ਆ ਜੇਸ ਦੇਰ ਬਰਗਾੜੀ ਕਾਂਡ ਵਾਪਰਿਆ ਜਦੋਂ ਉਹ ਸਿੰਘ ਛੀਰੋ ਮੈਂ ਇੰਡੀਆ ਚ ਸੀ ਸਾ ਮੈਂ ਕੀ ਦੇਖਿਆ ਸਾਰਾ ਕੁਝ ਪਰ ਕਈ ਵਾਰੀ ਸਾਨੂੰ ਬੋਲਣਾ ਨਹੀਂ ਪੈਂਦਾ ਤੇਾਨੂੰ ਪਤਾ ਹਾਲਾਤ ਉੱਥੇ ਦੇ ਕਿਦਾ ਕੀ ਇਸ ਤਰ੍ਹਾਂ ਦੇ ਬਰਚਣਾ ਪੈਂਦਾ ਮੈਂ ਸਾਰਿਆਂ ਨੂੰ ਬੇਨਤੀ ਇੱਕ ਗੱਲ ਕਰਨੀ ਚਾਹੁੰਦਾ ਜੇ ਆਪਾਂ ਇਕੱਠੇ ਆ ਤੇ ਸਿੱਖ ਕੌਮ ਸਰਵਾਈਵ ਹੋਊਗੀ ਨਹੀਂ ਤਾਂ ਹਾਲਾਤ ਜੋ ਸਿੱਖੀ ਦੇ ਅੱਜ ਕੀਤੇ ਹੋਏ ਆ ਭੁੱਲ ਜਾਓ ਵੀ ਸਿੱਖ ਜਿਹੜੇ ਅੱਗੇ ਪੁਰਾਣੇ ਸਾਡੇ ਬਜ਼ੁਰਗ ਸੀ ਹਨ ਉਹਨਾਂ ਦਾ ਖਿਆਰਾ ਪਾਣਾ ਲੱਤ ਨੂੰ ਵੱਡਾ ਹੁੰਦਾ ਜਦੋਂ ਪੰਥ ਨੂੰ ਆਵਾਜ਼ ਪੈਂਦੀ ਸੀ ਤਾਂ ਉਦੋਂ ਹੀ ਤੁਰ ਪੈਂਦੇ ਸੀ ਜੇ ਕਣਕ ਪੜਦਾ ਹੀ ਕਣਕ ਪੜਦਾ ਛੱਡ ਕੇ ਉੱਥੇ ਢਾਪੀ ਰੱਖ ਕੇ ਤੁਰ ਪੈਂਦਾ ਹੀ ਜੇ ਬੀੜ ਨੇ ਮਗਦੇ ਨੇ ਮੈਂ ਦੇਖਿਆ ਆਪਣੀ ਅੱਖਾਂ ਦੇ ਨਾਲ ਉਹ ਛੱਡ ਕੇ ਉੱਥੇ ਕੰਮ ਤੁਰ ਪੈਂਦੇ ਵੀ ਹੁਣ ਸਾਂਭ ਲਓ ਅੱਜ ਉਹੋ ਜਿਹਾ ਕਾਲੀਦਾਲ ਹੈ ਨਹੀਂ ਜੇ ਮਜ਼ਬੂਤ ਹੋਣਾ ਐਸੇ ਸਿੰਘ ਸਾਹਿਬ ਜਦੋਂ ਆਏ ਸੀ ਅਸੀਂ ਉਹਨਾਂ ਨੂੰ ਬੇਨਤੀਆਂ ਕੀਤੀਆਂ ਤਾਂ ਸਾਡੀ ਗੱਲ ਮੰਨੀ ਤੁਸੀਂ ਵੀ ਬੈਠੇ ਆ ਕੋਈ ਚੋਰੀ ਬੈਠਾ ਕੋਈ ਸਾਹਮਣੇ ਬੈਠਾ ਉਹਨਾਂ ਨੇ ਅੱਜ ਪਹਿਰਾ ਦਿੱਤਾ ਉਸ ਗੱਲ ਤੇ ਹੁਣ ਸਾਡਾ ਫਰਜ਼ ਬਣਦਾ ਪਈ ਉਹਨਾਂ ਦੀ ਵੈਕਅਪ ਕਰਨੀ ਵੀ ਤੁਸੀਂ ਖੜੇ ਹੋ ਅਸੀਂ ਤੁਹਾਡੇ ਨਾਲ ਆ ਇਕੱਲੇ ਇੰਗਲੈਂਡ ਨਹੀਂ ਸਾਰੀ ਦੁਨੀਆ ਦੇ ਸਿੱਖ ਖੰਡਗੇ ਸੱਚਾਈ ਨਾਲ ਲੀਡ ਖਿੱਚਣੀ ਪੈਂਦੀ ਹੁੰਦੀ ਆ ਤੇ ਮੈਂ ਕਹਿੰਦਾ ਬਹੁਤ ਵਧੀਆ ਆਪਾਂ ਜਿਹੜੇ ਮੋਰੇ ਹੋ ਕੇ ਲੀਡ ਖਿੱਚੀ ਆ ਮੈਨੂੰ ਪਤਾ ਅਸੀਂ ਜਿੱਥੋਂ ਜਿੱਥੋਂ ਤਾਈਂ ਆਪਾਂ ਸੰਪਰਕ ਕੀਤਾ ਡਰਨ ਵਾਲੀ ਜ਼ਰੂਰਤ ਨਹੀਂ ਆਪਾਂ ਇਹ ਦੇ ਵਿੱਚ ਜੇ ਪਾਸ ਹੋ ਗਏ ਨਾ ਤੇ ਫਿਰ ਮੇਰੇ ਖਿਆਲ ਵਿੱਚ ਹੋਵੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਉਹਨੂੰ ਕੋਈ ਟਾਈਮ ਨਾ ਦੇ ਵੀ ਡੀਸੀ ਵੀ ਯਾਰੋ ਗੱਲ ਹੀ ਗਈ ਛੱਡੀ ਆਈ 93 ਸਿੱਖ ਦੇ ਸੀਸ ਦੇਣ ਵਾਲੇ ਉਹਨੂੰ ਡੀਸੀ ਟਾਈਮ ਨਾਲ ਉਹਨਾਂ ਬੰਦਿਆਂ ਨੂੰ ਦੇਵੇ ਇਹ ਆਪਣੀ ਕਸੂਰ ਉਹਨਾਂ ਦਾ ਵੀ ਆਪਣਾ ਵੀ ਆ ਪਰ ਤੁਰੇ ਫਿਰਦੇ ਕੱਲੇ ਕੱਲੇ ਬੰਨੇ ਬੰਨੇ ਦੇ ਉੱਤੇ ਜਿੱਦਣ ਅਸੀਂ ਗੁਰੂ ਨੂੰ ਸਮਰਪਤ ਹੋ ਕੇ ਤੁਰਪੈ ਇਹ ਸਾਡੇ ਮੰਗਰ ਵੰਗਰ ਮਿੰਤਾ ਕਰਦੇ ਫੰਨਗੇ ਮੇਰੀ ਬੇਤੀ ਇਤਿਹਾਸ ਨਾਲ ਸੁਣਾ ਉਹ ਇਤਿਹਾਸ ਸਾਰੇ ਜਿਹੜੇ ਆ ਵਿੱਕੇ ਆ ਨਾ ਇਹਨਾਂ ਸਾਰਿਆਂ ਨੂੰ ਬਜ਼ਾਅ ਇਤਿਹਾਸ ਕੀਆ ਸਾਡਾ ਅੱਜ ਲੋੜਿਆ ਮਤੇ ਪਾਸ ਕਰੋ ਦੱਸੋ ਆਪਰ ਕੀ ਕੀ ਕਰਨਾ ਤੇ ਨਿਪੇੜੋ ਬਾਦਲਿਆਂ ਨੂੰ ਜਿੰਨੇ ਤੁਹਾਡੇ ਵੀ ਸੰਪਰਕ 'ਚ ਅਮਰੀਕ ਸਿੰਘ ਹੈਗੇ ਤੇ ਸਾਡੇ 'ਚ ਵੀ ਹੈਗੇ ਆ ਹੋਰ ਜਥੇਬੰਦੀਆਂ ਦੇ ਭਾਈ ਜੋਗਾ ਸਿੰਘ ਆਪਣੇ ਸਾਰਿਆਂ ਦੇ ਸੰਪਰਕ 'ਚ ਬਾਦਲੇ ਬੰਦੇ ਬਹੁਤ ਆ ਉਹਨਾਂ ਨੂੰ ਫੋਨ ਕਰੋ ਉਹ ਸਾਡੀ ਵੱਲ ਵੇਟ ਕਰਦੇ ਆ ਤੇ ਇਹ ਪਾਸ ਕਰਕੇ ਦਵਾਦਵ ਗੇਸ਼ ਘਾੜ ਦੇਣਾ ਇੰਡੀਆ ਵਿੱਚ ਅਸੀਂ ਤੁਹਾਡੇ ਨਾਲ ਡਟ ਕੇ ਖੜੇ ਪਾਜੀ ਸਾਧੂ ਸਿੰਘ ਆ ਸਾਡੇ ਜਿੰਨੇ ਵੀ ਗੁਰੂ ਘਰ ਰਹਿਗੇ ਫਲਣ ਦੋਨੀ ਅਸੀਂ ਇਕੱਠਾ ਆਂ ਤੇ ਡੜ ਕੇ ਸਪੋਰਟ ਕਰਾਂਗੇ ਵਾਈ ਗੁਰਜੀ ਦਾ ਖਾਸ